ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ ਚੈਨਲ PUNJABI-FOOD ਤੇ ਸਵਾਗਤ ਆ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪੀਪੇ ਵਾਲੇ ਬਿਸਕੁਟ, ਜੋ ਕਿ ਆਪਾਂ ਬਾਹਰੋਂ ਲਿਆ ਕੇ, ਬਾਹਰੋਂ ਬਣਵਾ ਕੇ ਤਾਂ ਖਾਂਦੇ ਹੀ ਆ, ਇਹਨਾਂ ਨੂੰ ਆਪਾਂ ਘਰੇ ਬਣਾ ਸਕਦੇ ਹਾਂ ਬਹੁਤ ਹੀ ਆਸਾਨੀ ਦੇ ਨਾਲ। ਬਹੁਤ ਹੀ ਵਧੀਆ ਬਣੂਗੇ ਐਨ ਕੁਰਕੁਰੇ। ਇਹ ਦੇਖ ਸਕਦੇ ਹੋ ਕਿੰਨਾ ਵਧੀਆ ਪਰਫੈਕਟ ਟੈਕਸਚਰ ਤੇ ਪਰਫੈਕਟ ਸ਼ੇਪ ਆਊਗੀ ਇਹਦੀ। ਦੇਖ ਸਕਦੇ ਹੋ, ਮੈਂ ਤੁਹਾਨੂੰ ਦੂਜਾ ਵੀ ਤੋੜ ਕੇ ਦਿਖਾਉਂਦੀ ਹਾਂ। ਇਹ ਦੇਖੋ ਕਿੰਨੇ ਵਧੀਆ ਆ। ਦੁੱਧ ਨਾਲ ਜਾਂ ਫਿਰ ਚਾਹ ਦੇ ਨਾਲ ਇਹ ਬਹੁਤ ਹੀ ਵਧੀਆ ਲੱਗਦੇ ਆ। ਚਲੋ ਕਰਦੇ ਹਾਂ ਰੈਸਪੀ ਨੂੰ ਸ਼ੁਰੂ। ਇਹਦੇ ਲਈ ਅਸੀਂ ਇੱਥੇ ਪਰਾਤ ਲੈ ਲਈਏ, ਤੁਸੀਂ ਕੋਈ ਵੀ ਕੌਲੀ ਲੈ ਸਕਦੇ ਹੋ, ਉਹਦੇ ਨਾਲ ਹੀ ਤੁਸੀਂ ਸਾਰਾ ਮੈਜ਼ਰਮੈਂਟ ਕਰਨਾ ਆ। ਅਸੀਂ ਅੱਧੀ ਕੌਲੀ ਇੱਥੇ ਪੀਸੀ ਹੋਈ ਖੰਡ ਦੀ ਲੈ ਲਈ ਹੈ, ਦੋ ਕੌਲੀਆਂ ਅਸੀਂ ਆਟੇ ਦੀਆਂ ਲੈ ਲਈਆਂ ਆ। ਇਹ ਸਾਰਾ ਕੁਝ ਅਸੀਂ ਸੇਮ ਕੌਲੀ ਦੇ ਨਾਲ ਹੀ ਮੈਜ਼ਰ ਕਰ ਰਹੇ ਹਾਂ। ਅੱਧਾ ਚਮਚ, ਮਤਲਬ 1/4 ਅਸੀਂ ਬੇਕਿੰਗ ਸੋਡੇ ਦੀ ਐਡ ਕਰ ਰਹੇ ਹਾਂ, 1/4 ਹੀ ਬੇਕਿੰਗ ਪਾਊਡਰ ਦੀ। ਹਮੇਸ਼ਾ ਬੇਕਿੰਗ ਪਾਊਡਰ ਤੇ ਬੇਕਿੰਗ ਸੋਡੇ ਨੂੰ ਧਿਆਨ ਦੇ ਨਾਲ ਹੀ ਪਾਉਣਾ ਹੈ, ਕਿਉਂਕਿ ਜੇ ਹਲਕਾ ਜਿਹਾ ਵੀ ਜ਼ਿਆਦਾ ਹੋ ਗਿਆ ਨਾ ਤੇ ਫਿਰ ਜਿਹੜਾ ਹੈ ਉਹਦਾ ਸਵਾਦ ਆ ਉਹ ਬਹੁਤ ਜ਼ਿਆਦਾ ਆਊਗਾ ਬਿਸਕਿਟਸ ਦੇ ਵਿੱਚ। ਸਾਰਿਆਂ ਨੂੰ ਆਪਾਂ ਸੁੱਕੇ ਮਟੀਰੀਅਲ ਨੂੰ ਮਿਕਸ ਕਰ ਲਿਆ ਆ। ਹੁਣ ਅਸੀਂ ਇਹਦੇ ਵਿੱਚ 1/4 ਕੌਲੀ, ਮਤਲਬ ਇਹ ਛੋਟੀ ਕੌਲੀ ਅਸੀਂ ਦੇਸੀ ਘਿਓ ਦੀ ਲਈ ਆ, ਕਿਉਂਕਿ ਹੁਣ ਫਿਲਹਾਲ ਗਰਮੀਆਂ ਦਾ ਟਾਈਮ ਚੱਲ ਰਿਹਾ ਆ, ਤੁਸੀਂ ਘੱਟ ਹੀ ਘਿਓ ਪਾਉਣਾ ਹੈ, ਵੱਧ ਪਾਉਂਗੇ ਤਾਂ ਇਹ ਪਿਘਲ ਜਾਊਗੇ। ਕੁਛ ਐਵੇਂ ਦਾ ਦੇਖੋ ਸੁੱਕਾ ਸੁੱਕਾ ਜਿਹਾ ਬਣਾਉਣਾ ਆ, ਹਲਕਾ ਜਿਹਾ ਬਸ ਬਣਨਾ ਚਾਹੀਦਾ ਆ, ਜਦੋਂ ਆਪਾਂ ਮੁੱਠ 'ਚ ਲਈਏ ਹਲਕਾ ਜਿਹਾ ਬਣੇ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਦੁੱਧ। ਅੱਧਾ ਗਲਾਸ ਦੁੱਧ ਦਾ ਲੱਗੂਗਾ, ਉਹ ਤੋਂ ਘੱਟ ਵੀ ਲੱਗ ਸਕਦਾ, ਉਹ ਤੋਂ ਵੱਧ ਵੀ ਲੱਗ ਸਕਦਾ, ਡਿਪੈਂਡ ਕਰਦਾ ਹੈ ਉਹ। ਹੁਣ ਅਸੀਂ ਇਹਦਾ ਨਰਮ ਆਟਾ ਗੁੰਨ ਕੇ ਤਿਆਰ ਕਰ ਲਿਆ ਆ। ਇਹ ਦੇਖ ਸਕਦੇ ਹੋ ਕਿੰਨਾ ਵਧੀਆ, ਬਿਲਕੁਲ ਹੱਥਾਂ ਨੂੰ ਚਿਪਕ ਨਹੀਂ ਰਿਹਾ। ਜੇ ਤੁਹਾਡਾ ਹੱਥਾਂ ਨੂੰ ਚਿਪਕ ਰਿਹਾ ਹੈ ਤਾਂ ਤੁਸੀਂ ਮਤਲਬ ਕਿ ਤੁਸੀਂ ਜ਼ਿਆਦਾ ਪਤਲਾ ਕਰਤਾ ਹੈ ਆਟਾ, ਤੇ ਤੁਸੀਂ ਉਹਨੂੰ ਗੁੰਨੀ ਜਾਣਾ ਹੈ। ਫਿਰ ਇਹ ਅਸੀਂ ਮਸ਼ੀਨ ਲੈ ਲਈ ਆ ਬਿਸਕੁਟ ਬਣਾਉਣ ਵਾਲੀ, ਤੇ ਇਹਦੀ ਸ਼ੇਪ ਜਿਹੜੀ ਆ ਉਹ ਤੁਸੀਂ ਦੇਖ ਹੀ ਲਈ ਅਸੀਂ ਕਿਹੜੀ ਲਈ ਆ। ਹੁਣ ਅਸੀਂ ਇਹਦੇ 'ਚ ਆਪਣਾ ਆਟਾ ਜਿਹੜਾ ਹੈ ਇਹਨੂੰ ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਦੇਣਾ ਆ, ਉੱਪਰ ਤੱਕ ਭਰ ਕੇ ਇਹਨੂੰ ਬੰਦ ਕਰ ਦੇਣਾ ਮਸ਼ੀਨ ਨੂੰ। ਇਹਨਾਂ ਸੌਖੇ ਬਣ ਜਾਂਦੇ ਆ ਤੇ ਵਧੀਆ ਸ਼ੇਪ ਦੇ ਬਣਦੇ ਆ। ਹੁਣ ਆਪਾਂ ਇੱਥੇ ਓਵਨ ਜਿਹੜਾ ਹੈ ਉਹ ਪਹਿਲੇ ਗਰਮ ਹੋਣੇ ਰੱਖਤਾ ਹੈ 170 ਡਿਗਰੀ 'ਤੇ। ਜੇ ਤੁਸੀਂ ਕੜਾਹੀ 'ਚ ਬਣਾ ਰਹੇ ਹੋ ਤਾਂ ਤੁਸੀਂ ਕੜਾਹੀ ਨੂੰ ਜਿਹੜਾ ਉਹ ਗਰਮ ਹੋਣੇ ਰੱਖ ਦਿਓ, ਉੱਤੇ ਸਟੈਂਡ ਰੱਖ ਕੇ। ਹੁਣ ਇਹ ਦੇਖ ਸਕਦੇ ਹੋ ਕਿੰਨੇ ਵਧੀਆ ਨਿਕਲ ਰਹੇ ਆ, ਬਹੁਤ ਹੀ ਵਧੀਆ। ਤੁਸੀਂ ਆਪਣੀ ਸ਼ੇਪ ਜਿਹੜੀ ਆ ਉਹ ਜਿੱਦਾਂ ਮਰਜ਼ੀ ਰੱਖ ਸਕਦੇ ਆ। ਇਹ ਦੇਖੋ ਇੱਕ ਪੋਰ ਅਸੀਂ ਇੱਦਾਂ ਬਣਾ ਲਿਆ ਆ। ਹੁਣ ਇਹਨੂੰ ਅਸੀਂ 10 ਤੋਂ 15 ਮਿੰਟ ਦੇ ਲਈ ਬੇਕ ਕਰਾਂਗੇ, ਉਹ ਤੋਂ ਵੱਧ ਟਾਈਮ ਵੀ ਲੱਗ ਸਕਦਾ ਹੈ, ਉਹ ਤੁਹਾਡਾ ਡਿਪੈਂਡ ਕਰਦਾ ਹੈ ਓਵਨ 'ਤੇ, ਕਿੰਨੀ ਓਵਨ ਦੀ ਹੀਟ ਆ। ਟੈਂਪਰੇਚਰ ਅਸੀਂ 170 ਡਿਗਰੀ ਹੀ ਰੱਖਿਆ ਆ। ਇਹ ਦੇਖ ਸਕਦੇ ਹੋ ਅਸੀਂ ਦੂਜਾ ਪੋਰ ਇੱਥੇ ਬਣਾ ਰਹੇ ਹਾਂ, ਇਹ ਅਸੀਂ ਥੋੜ੍ਹਾ ਲੰਬਾ ਲੰਬਾ ਬਣਾ ਰਹੇ ਹਾਂ।
ਬਹੁਤ ਹੀ ਵਧੀਆ ਆਪਣੇ ਬਿਸਕੁਟ ਬਣ ਕੇ ਤਿਆਰ ਆ। ਬਣਾਓ ਪੀਪੇ ਵਾਲੇ ਬਿਸਕੁਟ ਤੇ ਖਾਓ, ਬਾਹਰ ਲਿਆਉਣਾ ਭੁੱਲ ਜਾਓਗੇ, ਇੰਨੇ ਵਧੀਆ ਬਣੂਗੇ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।